ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਮੁੰਡਾ ਮਾਰਤਾ, ਬਰੇਤੀ ਲਈ ਆਉਂਦਾ, ਕਹਿੰਦੇ ਤੇਰੇ ਕੋਲੇ ਪਰਚੀ ਹੈ ਨਹੀਂ। ਜਦੋਂ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਵੀ ਜਿਹਦਾ ਖੇਤ ਉਹਦੀ ਰੇਤ, ਫਿਰ ਪੁਲਿਸ ਵਾਲੇ ਕੌਣ ਹੁੰਦੇ ਆ ਪਰਚੀਆਂ ਮੰਗਣ ਵਾਲੇ? ਮੈਨੂੰ ਸਮਝ ਨਹੀਂ ਆਉਂਦੀ। ਸਰਕਾਰ ਨੂੰ ਜੇ ਡੋਬਣਾ ਤਾਂ ਇਹ ਪੁਲਿਸ ਮੁਲਾਜ਼ਮਾਂ ਨੇ ਡੋਬਣਾ, ਕਿਉਂਕਿ ਨਜਾਇਜ਼ ਧੱਕਾ ਕਰਦੇ ਆ ਇਹ ਲੋਕਾਂ ਨਾਲ। ਸਰਕਾਰ ਨੇ ਜਦੋਂ ਆਖ ਹੀ ਦਿੱਤਾ ਵੀ ਜਿਨ੍ਹਾਂ ਦੀ ਰੇਤ, ਜਿਹਦਾ ਖੇਤ ਉਹਦੀ ਰੇਤ, ਫਿਰ ਇਹਨਾਂ ਨੇ ਇੱਕ ਮੁੰਡਾ ਮਾਰਤਾ ਕੁੱਟ ਕੇ। ਬਾਬਿਓ, ਪਿੰਡ ਦੇਖ ਲਓ, ਇੱਕ ਨੌਜਵਾਨ ਗੱਭਰੂ ਮੁੰਡਾ ਮਾਰਤਾ, ਠੀਕ ਹੈ ਗੱਲ ਕਿ ਨਹੀਂ? ਹੁਣ ਇਹਦੇ ਲਈ ਵੀ ਧਰਨਾ ਲਾਉਣਾ ਪਿਆਗਾ। ਹੋਇਆ ਕੀ ਸੀ, ਮੈਂ ਅਸਲ ਸਾਰੀ ਗੱਲ ਦੱਸਦਾ। ਉਹ ਮੁੰਡਾ ਬਰੇਤੀ ਦੀ ਟਰਾਲੀ ਲਈ ਆਉਂਦਾ ਸੀ, ਉਹਦੇ ਲੈਂਟਰ ਪੈਣਾ ਸੀ ਛੱਤ ਦਾ। ਅੱਗੇ ਪੁਲਿਸ ਵਾਲਿਆਂ ਨੇ ਘੇਰ ਲਿਆ, ਕਹਿੰਦੇ ਹਾਂ ਵੀ ਪਰਚੀ ਦਿਖਾ। ਉਹ ਕਹਿੰਦਾ ਜੀ ਮੈਂ ਖੇਤ ਦੇ ਵਿੱਚੋਂ ਲੈ ਕੇ ਆਇਆ। ਉਹਨੇ ਉਹ ਬੰਦਾ ਵੀ ਸੱਦ ਲਿਆ ਜਿਹਦੇ ਖੇਤ ਦੇ ਵਿੱਚੋਂ ਲੈ ਕੇ ਆਇਆ ਸੀਗਾ। ਫਿਰ ਗੱਲ ਨਿਬੜੀ 4000 ਦੇ ਵਿੱਚ। 4000 ਰੁਪਿਆ ਉਹਦੇ ਕੋਲੇ ਨਗਦ ਹੈ ਨਹੀਂ ਸੀ। ਉਹ ਕਹਿੰਦਾ ਮੈਂ ਗੂਗਲ ਪੇ ਕਰ ਦਿੰਦਾ। ਪੁਲਿਸ ਵਾਲੇ ਨੇ ਮੂਹਰੋਂ ਗਾਲ ਕੱਢੀ, ਗਾਲ ਕੱਢਣ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਉੱਥੋਂ ਥਾਣੇ ਲਿਜਾ ਕੇ ਕੁੱਟ-ਕੁੱਟ ਮਾਰਤਾ ਇੱਕ ਨੌਜਵਾਨ ਗੱਭਰੂ ਪੁੱਤ। ਆ ਮਾਂ ਦਾ ਜਿਹੜੀ ਹੱਥ ਚੱਕ ਚੱਕ ਕੇ ਰੋਈ ਜਾਂਦੀ ਹੈ। ਤੁਸੀਂ ਐਂ ਦੱਸੋ ਯਾਰ, ਸਾਨੂੰ ਕਹਿੰਦੇ ਆ ਤੁਸੀਂ ਆਜ਼ਾਦ ਦੇਸ਼ ਦੇ ਵਸਿੰਦੇ ਹੋ, ਅਸੀਂ ਕਿਵੇਂ ਆਜ਼ਾਦ ਹੋ ਸਕਦੇ ਹਾਂ ਜਦੋਂ ਸਾਨੂੰ ਤਾਂ ਜੇ ਕੋਈ ਮਾਰ ਦਿੰਦਾ ਫਿਰ ਵੀ ਧਰਨੇ ਲਾ ਕੇ ਰਪਟ ਕਰਾਉਣੀ ਪੈਂਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਭਗਵੰਤ ਮਾਨ ਤੱਕ ਪਹੁੰਚਾ ਦਿਓ। ਜੇ ਸਰਕਾਰ ਨੂੰ ਡੋਬਿਆ, ਇਹ ਪੁਲਿਸ ਡੋਬੂਗੀ। ਮੈਂ ਸਾਰੀ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਪਰ ਕੁਝ ਕੁ ਪਰਸੈਂਟ ਜਿਹੜੇ ਪੁਲਿਸ ਵਾਲੇ ਮਾੜੇ ਆ, ਇਹ ਲੈ ਕੇ ਬਹਿ ਜਾਣਗੇ ਸਰਕਾਰ ਨੂੰ। ਅੱਜ ਦੀ ਗੱਲ ਮੇਰੀ ਯਾਦ ਰੱਖਿਓ, ਸਰਕਾਰ ਜਾਂਦੀ ਨਹੀਂ ਸੀ ਜੇਕਰ ਪੁਲਿਸ ਸਪੋਰਟ ਕਰਦੀ ਸਰਕਾਰ ਦੀ। ਪਰ ਅੱਜ ਸਰਕਾਰ ਨੇ ਜਮਾ ਯਾਰ ਕੋਈ ਉਹ ਹੀ ਨਹੀਂ ਕੀਤਾ। ਮੈਨੂੰ ਲੱਗਦਾ ਸਰਕਾਰ ਨੂੰ ਚਾਹੀਦਾ ਸੀ ਉਹ ਬੰਦੇ ਨੂੰ ਡਿਸਮਿਸ ਕਰਕੇ ਉਹਦੇ ਤੇ ਬਾਈ ਨੇਮ ਪਰਚਾ ਦੇ ਕੇ ਉਹਨੂੰ ਜੇਲ੍ਹ 'ਚ ਸੁੱਟਦੇ, ਕਿਉਂਕਿ ਜਦੋਂ ਥਾਣੇ ਲੈ ਕੇ ਗਏ ਆ, ਉੱਥੇ ਕੁੱਟਦਿਆਂ ਤੋਂ ਇੱਕ ਬੰਦਾ ਮਰ ਗਿਆ, ਦੂਜੇ ਨੂੰ ਲਿਜਾ ਕੇ ਕਿਤੇ ਦੂਜੇ ਨੂੰ ਚੜ੍ਹਾ ਕੇ ਦੂਰ ਛੱਡਿਆ ਤੇ ਉਹਨਾਂ ਨੂੰ ਐ ਸੀ ਵੀ ਘਰ ਦੇ ਉਦੋਂ ਨੂੰ ਸੰਸਕਾਰ ਕਰ ਦੇਣਗੇ ਜਦੋਂ ਨੂੰ ਇਹ ਆਊਗਾ। ਤੁਸੀਂ ਇਹ ਦੇਖੋ ਯਾਰ, ਇੱਕ ਮੁੰਡਾ ਮਾਰਤਾ, ਦੂਜੇ ਨੂੰ ਚੜ੍ਹਾ ਕੇ ਦੂਰ ਛੱਡਿਆ ਏ ਵੀ ਇਹਦੇ ਘਰਦਿਆਂ ਨੂੰ ਦੱਸ ਨਾ ਦੇਵੇ ਵੀ ਜਿਹੜਾ ਮਰਿਆ ਉਹ ਥਾਣੇ ਦੇ ਵਿੱਚ ਮਰਿਆ। ਇੱਕ ਤੁਸੀਂ ਇਹ ਦੇਖੋ ਯਾਰ, ਪੁਲਿਸ ਵਾਲਿਆਂ ਨੇ, ਮੈਂ ਕਲੀਅਰ ਗੱਲ ਦੱਸਦਾ ਇੱਕ ਤੁਹਾਨੂੰ। ਗੱਲ ਕੀ ਹੋਈ, ਜਦੋਂ ਪੁਲਿਸ ਵਾਲਿਆਂ ਦਾ ਨਿਬੜਿਆ, ਮੰਗਦੇ 10,000 ਸੀ, ਉਹਨਾਂ ਦਾ 4000 ਚ ਨਿਬੜ ਗਿਆ। 4000 ਉਹਦੇ ਕੋਲੇ ਨਗਦ ਹੈ ਨਹੀਂ ਸੀ ਮੁੰਡੇ ਕੋਲੇ। ਉਹ ਕਹਿੰਦਾ ਮੈਂ ਗੂਗਲ ਪੇ ਕਰ ਦਿੰਦਾ ਤੁਹਾਨੂੰ, ਕਹਿੰਦਾ ਤੁਸੀਂ ਗੂਗਲ ਪੇ ਕਰਾ ਲਓ ਮੇਰੇ ਤੋਂ। ਇਸ ਗੱਲੋਂ ਪੁਲਿਸ ਵਾਲੇ ਨੇ ਗਾਲ ਕੱਢਤੀ। ਮੈਂ ਨਾ ਯਾਰ 100 ਚੋਂ ਇੱਕ ਬੰਦਾ ਹੋਊ ਜਿਹੜਾ ਗਾਲ ਲੈ ਲੈਂਦਾ ਹੋਊ, ਨਹੀਂ ਮਰੀ ਜ਼ਮੀਰ ਵਾਲਾ ਹਨਾ, ਨਹੀਂ ਕੋਈ ਗਾਲ ਲੈਂਦਾ ਨਹੀਂ। ਉਹਨੇ ਗਾਹਾਂ ਪੁਲਿਸ ਵਾਲੇ ਨੂੰ ਧੱਕਾ ਮਾਰਤਾ। ਇਸ ਗੱਲ ਤੋਂ ਪੁਲਿਸ ਵਾਲੇ ਨੂੰ ਗੁੱਸਾ ਚੜ੍ਹਿਆ, ਥਾਣੇ ਜਾ ਕੇ ਮੁੰਡੇ ਨੂੰ ਇੰਨਾ ਕੁ ਕੁੱਟਿਆ ਕਿ ਉਹ ਮੁੰਡੇ ਦੇ ਪ੍ਰਾਣ ਨਿਕਲ ਗਏ, ਸਾਹ ਨਿਕਲ ਗਏ। ਤੁਸੀਂ ਐਂ ਦੇਖੋ ਯਾਰ, ਕਿੱਡਾ ਦਰਿੰਦਾ ਹੋਊ ਯਾਰ ਉਹ, ਜਿਹਨੇ 4000 ਪਿੱਛੇ ਇੱਕ ਨੌਜਵਾਨ ਮੁੰਡਾ ਮਾਰਤਾ, ਇੱਕ ਨੌਜਵਾਨ ਕਿਸੇ ਮਾਂ ਪੁੱਤ ਦਾ ਸਹਾਰਾ ਮਾਰਤਾ ਯਾਰ, ਤੇ ਪੁਲਿਸ ਉਹਦੇ ਤੇ ਰਪਟ ਕੱਟਣ ਨੂੰ ਤਿਆਰ ਨਹੀਂ।
ਪੁਲਿਸ ਤੁਸੀਂ ਇਹ ਦੇਖੋ, ਉਹਦੇ ਤੇ FIR ਕਰਨ ਨੂੰ ਤਿਆਰ ਨਹੀਂ ਬਾਈ ਨੇਮ। ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਸਰਕਾਰ ਨੂੰ ਡੋਬਣ ਦੇ ਵਿੱਚ 100% ਯੋਗਦਾਨ ਇਹ ਪੁਲਿਸ ਦਾ ਹੋਊਗਾ। ਤੁਸੀਂ ਅੱਜ ਦੀ ਗੱਲ ਮੇਰੀ ਯਾਦ ਰੱਖ ਲਿਓ, ਜੇਕਰ ਸਰਕਾਰ ਗਈ ਤਾਂ ਉਹ ਪੁਲਿਸ ਪ੍ਰਸ਼ਾਸਨ ਦਾ ਕਰਕੇ ਜਾਊ। ਅੱਜ ਥਾਂ ਥਾਂ ਐਨਕਾਊਂਟਰ ਹੋ ਰਹੇ ਆ, ਫੇਕ ਐਨਕਾਊਂਟਰ, ਥਾਂ ਥਾਂ ਲੋਕਾਂ ਨੂੰ ਮਾਰੀ ਜਾਂਦੇ ਆ ਪੁਲਿਸ ਵਾਲੇ। ਸਾਰੇ ਨਹੀਂ ਇੱਕੋ ਜਿਹੇ, 2% ਪੁਲਿਸ ਵਾਲੇ ਆ ਜਿਹੜੇ ਪੂਰੀ ਪੁਲਿਸ ਦੇ ਨਾਂ ਤੇ ਧੱਬਾ ਬਣੇ ਹੋਏ ਆ। 2% ਪੁਲਿਸ ਵਾਲਿਆਂ ਨੇ ਪੂਰੀ ਪਬਲਿਕ ਨੂੰ ਟੰਗਿਆ ਹੋਇਆ ਸੂਲੀ ਤੇ। 2% ਇਹ ਪੁਲਿਸ ਵਾਲਿਆਂ ਨੇ ਨਾ ਇੰਨਾ ਕੁ ਜ਼ਿਆਦਾ ਬਦਨਾਮ ਕੀਤਾ ਹੋਇਆ ਪੰਜਾਬ ਪੁਲਿਸ ਨੂੰ, ਜੇ ਪੰਜਾਬ ਪੁਲਿਸ ਵਾਲੇ ਊਂ ਵੀ ਕਿਸੇ ਨੂੰ ਹੱਥ ਦੇ ਲੈਣ ਨਾ, ਤੇ ਐਂ ਲੱਗਦਾ ਵੀ ਇਹ 1500 ਰੁਪਈਆ ਲੈਣ ਦੇ ਮਾਰੇ ਖੜੇ ਹੋਣਗੇ। ਕਈ ਵਾਰੀ ਤਾਂ ਜੇ ਮਦਦ ਵਾਸਤੇ ਐਂ ਕਹਿੰਦੇ ਵੀ ਸਾਨੂੰ ਗਾਹਾਂ ਲੈ ਜਾਣਾ, ਅਗਲਾ ਕਹਿੰਦਾ 500 ਰੁਪਈਆ ਲੈ ਲਓ ਜੀ, ਰਹਿਣ ਦਿਓ। ਇਹੋ ਜਿਹੀ ਇਹਨਾਂ ਦੀ ਉਹ ਹੋਈ ਪਈ ਹੈ ਇੱਕ 2% ਪੁਲਿਸ ਵਾਲਿਆਂ ਵਾਸਤੇ। ਜਿਹੜੇ ਤਕੜੇ ਅਫਸਰ ਆ, IPS, IAS, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਤੇ ਨੱਥ ਪਾਉਣ। ਜੇ ਨਾ ਨੱਥ ਪਾਈ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੁਲਿਸ ਨੂੰ ਲੋਕ, ਮੰਨ ਕੇ ਚੱਲੀਏ ਲੋਕ ਪ੍ਰਸ਼ਾਸਨ ਦੇ ਖਿਲਾਫ ਨਾਅਰੇ ਲਾਇਆ ਕਰਨਗੇ। ਗੁੰਡਾ ਰਾਜ ਬਣਦਾ ਜਾਂਦਾ ਯਾਰ ਇਹ ਤਾਂ। ਸਰਕਾਰ ਨੂੰ ਨਹੀਂ ਚਾਹੀਦਾ ਅਸਲ ਦੇ ਵਿੱਚ, ਸਰਕਾਰ ਹੁਣ ਉਹਦੇ ਬੰਦੇ ਤੇ ਮੰਨ ਕੇ ਚੱਲੀਏ ਬਾਈ ਨੇਮ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ 'ਚ ਸਿੱਟੇ, ਡਿਸਮਿਸ ਕਰੇ ਉਹਨਾਂ ਦੇ। ਮੈਂ ਨਾ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ, ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਉਹਨਾਂ ਦੇ ਪੁੱਤ ਪੋਤਿਆਂ ਨੂੰ ਵੀ ਸਰਕਾਰੀ ਨੌਕਰੀ ਨਾ ਮਿਲੇ ਯਾਰ। ਇੱਕ ਸਰਕਾਰੀ ਨੌਕਰੀ ਦੇ ਆੜ ਦੇ ਵਿੱਚ ਇੱਕ ਮੁੰਡਾ ਮਾਰਤਾ ਤੇ ਇਹਦੇ ਨਾਲੋਂ ਵੱਧ ਹੋਰ ਆਪਾਂ ਕੀ ਉਹ ਕਰ ਸਕਦੇ ਹਾਂ? ਤੁਸੀਂ ਸੋਚ ਸਕਦੇ ਹੋ ਵੀ ਬੰਦੇ ਨੇ ਯਾਰ ਇੱਕ ਕਿਸੇ ਦਾ ਪੁੱਤ ਮਾਰਤਾ, ਹੱਦ ਲੈ ਗਈ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਤੇ ਵੀਡੀਓ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾ ਦਿਓ। ਸਰਕਾਰ ਅੱਜ ਨੱਥ ਪਾ ਲੇ ਇਹਨਾਂ ਪੁਲਿਸ ਵਾਲਿਆਂ ਤੇ, ਨਹੀਂ ਤਾਂ ਸਰਕਾਰ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ।